ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਮੀਨ ਰਾਸ਼ੀ ਵਾਲੇ ਲਈ ਸਤੰਬਰ ਦੋ ਹਜ਼ਾਰ ਪੱਚੀ ਕਿਵੇਂ ਰਹੇਗਾ। ਇਸ ਮਹੀਨੇ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੱਡੇ ਬਦਲਾਵ ਮਹਿਸੂਸ ਕਰੋਗੇ, ਚਾਹੇ ਉਹ ਕਰੀਅਰ ਹੋਵੇ, ਪਿਆਰ, ਧਨ ਜਾਂ ਸਿਹਤ। ਅਸੀਂ ਡਿਟੇਲ ਵਿੱਚ ਹੋਰ ਸਮਝਾਵਾਂਗੇ ਕਿ ਤੁਸੀਂ ਕਿੰਨੇ ਚਾਂਸਸ ਤੇ ਚੈਲੰਜਸ ਫੇਸ ਕਰੋਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲੋ। ਤੇ ਚਲੋ ਸ਼ੁਰੂ ਕਰਦੇ ਹਾਂ। ਸਤੰਬਰ ਦੋ ਹਜ਼ਾਰ ਪੱਚੀ ਵਿੱਚ ਮੀਨ ਰਾਸ਼ੀ ਵਾਲੇ ਲਈ ਇੱਕ ਪੋਜ਼ਿਟਿਵ ਟਰਾਂਸਫਰਮੇਸ਼ਨ ਵਾਲਾ ਮਹੀਨਾ ਹੋਵੇਗਾ। ਤੁਹਾਡੀ ਕ੍ਰੀਏਟਿਵ ਸੋਚ ਵਧੇਗੀ, ਨਵੇਂ ਆਈਡੀਆ ਸਾਹਮਣੇ ਆਉਣਗੇ ਤੇ ਗੁਰੂ ਦੀ ਦ੍ਰਿਸ਼ਟੀ ਤੁਹਾਡੇ ਫਾਈਨਾਂਸ ਨੂੰ ਸਟਰੋਂਗ ਕਰੇਗੀ। ਚੰਦਰਮਾ ਇਮੋਸ਼ਨਲ ਬੈਲੈਂਸ ਟੈਸਟ ਕਰੇਗਾ ਤੇ ਸ਼ਨੀ ਡਿਸਪਲਿਨ ਮੰਗੂਗਾ। ਇਸ ਮਹੀਨੇ ਤੁਸੀਂ ਆਪਣੇ ਗੋਲਸ ਨੂੰ ਅਚੀਵ ਕਰਨ ਦੀ ਸਟਰੋਂਗ ਇੱਛਾ ਰੱਖੋਗੇ ਤੇ ਕਈ ਪੁਰਾਣੇ ਕੰਮ ਜੋ ਪੈਂਡਿੰਗ ਸਨ, ਉਹ ਕੰਪਲੀਟ ਹੋਣਗੇ। ਜੌਬ ਕਰਨ ਵਾਲੇ ਮੀਨ ਰਾਸ਼ੀ ਦੇ ਲੋਕਾਂ ਨੂੰ ਆਫਿਸ ਵਿੱਚ ਰੈਕੋਗਨੀਸ਼ਨ ਮਿਲ ਸਕਦੀ ਹੈ। ਬੌਸ ਤੁਹਾਡੀ ਮਿਹਨਤ ਨੂੰ ਐਪਰੀਸ਼ੀਏਟ ਕਰਨਗੇ। ਪ੍ਰਮੋਸ਼ਨਸ ਜਾਂ ਇੰਕਰੀਮੈਂਟ ਦੀ ਸੰਭਾਵਨਾ ਬਣ ਰਹੀ ਹੈ। ਸਟੂਡੈਂਟਸ ਲਈ ਇਹ ਮਹੀਨਾ ਪ੍ਰੋਡਕਟਿਵ ਹੈ। ਫੋਕਸ ਸਟੱਡੀ ਰੂਟੀਨ ਨਾਲ ਰਿਜ਼ਲਟ ਪੋਜ਼ਿਟਿਵ ਹੋਵੇਗਾ। ਬਿਜ਼ਨਸ ਵਾਲੇ ਲਈ ਨਵੇਂ ਕੰਟਰੈਕਟਸ ਮਿਲ ਸਕਦੇ ਨੇ। ਪਾਰਟਨਰਸ਼ਿਪ ਵਿੱਚ ਓਨੈਸਟੀ ਰੱਖੋ ਤੇ ਸਕਸੈਸ ਜ਼ਰੂਰ ਮਿਲੂਗੀ। ਸਿੰਗਲ ਮੀਨ ਰਾਸ਼ੀ ਵਾਲੇ ਲਈ ਸਤੰਬਰ ਦੋ ਹਜ਼ਾਰ ਪੱਚੀ ਐਕਸਾਈਟਿੰਗ ਹੋਵੇਗਾ। ਕਿਸੇ ਸਪੈਸ਼ਲ ਇਨਸਾਨ ਦੀ ਐਂਟਰੀ ਹੋ ਸਕਦੀ ਹੈ। ਮੈਰਿਡ ਕਪਲਸ ਲਈ ਇਹ ਮਹੀਨਾ ਥੋੜਾ ਮਿਕਸ ਹੋਵੇਗਾ ਤੇ ਮਿਸਅੰਡਰਸਟੈਂਡਿੰਗਸ ਆ ਸਕਦੀਆਂ ਨੇ, ਪਰ ਪੇਸ਼ੈਂਸ ਨਾਲ ਸਭ ਕਲੀਅਰ ਹੋ ਜਾਵੇਗਾ। ਰਿਲੇਸ਼ਨਸ਼ਿਪ ਵਿੱਚ ਟਰਸਟ ਜ਼ਰੂਰੀ ਹੈ, ਕਿਸੇ ਥਰਡ ਪਰਸਨ ਦੀ ਗੱਲ ਤੇ ਭਰੋਸਾ ਨਾ ਕਰੋ। ਜੇਕਰ ਗੱਲ ਕਰੀਏ ਫਾਈਨਾਂਸ ਅਤੇ ਵੈਲਥ ਬਾਰੇ, ਸਤੰਬਰ ਵਿੱਚ ਫਾਈਨਾਂਸ ਗ੍ਰੈਜੂਅਲੀ ਇੰਪਰੂਵ ਕਰਦਾ ਹੋਇਆ ਵਿਖ ਰਿਹਾ ਹੈ। ਐਕਸਪੈਂਸਸ ਥੋੜੇ ਵੱਧ ਸਕਦੇ ਨੇ ਹੈਲਥ ਜਾਂ ਟਰੈਵਲ ਕਾਰਨ। ਸੇਵਿੰਗਸ ਪਲਾਨ ਜ਼ਰੂਰ ਬਣਾਓ ਤੇ ਅਨਨੈਸੈਸਰੀ ਖਰਚੇ ਨੂੰ ਅਵੋਇਡ ਕਰੋ। ਜੇਕਰ ਗੱਲ ਕਰੀਏ ਫੈਮਿਲੀ ਤੇ ਸੋਸ਼ਲ ਲਾਈਫ ਬਾਰੇ, ਫੈਮਿਲੀ ਵਿੱਚ ਪਿਆਰ ਤੇ ਸੁੱਖ ਸ਼ਾਂਤੀ ਬਣੀ ਰਹੂਗੀ। ਪੇਰੈਂਟਸ ਤੁਹਾਡੇ ਡਿਸੀਜਨ ਸਪੋਰਟ ਕਰਨਗੇ। ਸਿਬਲਿੰਗਸ ਨਾਲ ਬੌਂਡਿੰਗ ਇਸ ਮਹੀਨੇ ਅੱਛੀ ਲੱਗ ਰਹੀ ਹੈ। ਸੋਸ਼ਲ ਸਰਕਲ ਵਿੱਚ ਤੁਹਾਡੀ ਰਿਸਪੈਕਟ ਵਧੂਗੀ। ਕੋਈ ਇਵੈਂਟ ਜਾਂ ਸੈਲੀਬ੍ਰੇਸ਼ਨ ਤੁਹਾਡੇ ਲਈ ਪੋਜ਼ਿਟਿਵ ਰਹੇਗਾ। ਹੈਲਥ ਜਨਰਲੀ ਇਸ ਮਹੀਨੇ ਠੀਕ ਰਹੇਗੀ, ਪਰ ਡਾਈਜੈਸ਼ਨ ਰਿਲੇਟਡ ਪ੍ਰੋਬਲਮਸ ਆ ਸਕਦੀਆਂ ਨੇ ਤੇ ਇਸ ਕਰਕੇ ਸਟ੍ਰੈਸ ਥੋੜਾ ਘੱਟ ਲਓ। ਐਕਸਰਸਾਈਜ਼, ਮੈਡੀਟੇਸ਼ਨ ਤੇ ਗੁੱਡ ਖਾਣ ਪਾਨ ਤੇ ਜ਼ੋਰ ਦਿਓ।
ਜੇਕਰ ਗੱਲ ਕਰੀਏ ਤੁਹਾਡੇ ਲੱਕੀ ਐਲੀਮੈਂਟਸ ਬਾਰੇ, ਤੇ ਇਸ ਮਹੀਨੇ ਦੇ ਲੱਕੀ ਕਲਰ ਹੋਣਗੇ ਸੀ ਗ੍ਰੀਨ ਤੇ ਯੈਲੋ, ਲੱਕੀ ਨੰਬਰਸ ਦੋ ਅਤੇ ਸੱਤ ਤੇ ਲੱਕੀ ਦਿਨ ਹੋਣਗੇ ਮੰਡੇ ਤੇ ਥਰਸਡੇ। ਗੁਰਦੁਆਰੇ ਜਾਓ, ਮੰਦਿਰ ਜਾਓ ਤੇ ਪੂਜਾ ਪਾਠ ਕਰੋ, ਉਹਦੇ ਨਾਲ ਤੁਹਾਨੂੰ ਇਨਰ ਪੀਸ ਮਿਲੂਗੀ। ਤੇ ਦੋਸਤੋ, ਇਹ ਸੀ ਮੀਨ ਰਾਸ਼ੀ ਵਾਲਿਆਂ ਲਈ ਸਤੰਬਰ ਦੋ ਹਜ਼ਾਰ ਪੱਚੀ ਦਾ ਪੂਰਾ ਰਾਸ਼ੀਫਲ। ਤੁਸੀਂ ਵੇਖਿਆ ਕਿ ਕਿਵੇਂ ਕਰੀਅਰ, ਪਿਆਰ, ਧਨ, ਸਿਹਤ ਤੇ ਫੈਮਿਲੀ ਲਾਈਫ ਵਿੱਚ ਬਦਲਾਵ ਆਏਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਵਿੱਚ ਆਪਣੀ ਰਾਸ਼ੀ ਲਿਖ ਕੇ ਦੱਸੋ ਤਾਂ ਅਸੀਂ ਅਗਲੇ ਵੀਡੀਓ ਵਿੱਚ ਤੁਹਾਡੀ ਰਾਸ਼ੀ ਦੀ ਪੂਰੀ ਪ੍ਰੈਡਿਕਸ਼ਨਸ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।